ਗਰੀਬੀ ਬੜੀ ਮਾੜੀ ਚੀਜ਼ ਹੁੰਦੀ ਕਿ ਇਹਨੂੰ ਮਿਲਣੀ ਨਹੀਂ ਚਾਹੀਦੀ, ਪਰ ਜੇ ਤੁਹਾਨੂੰ ਮਿਲੀ ਆ ਤੇ ਕੱਟਣੀ ਵੀ ਤੁਸੀਂ ਆ ਤੇ ਉਹ ਚੀਜ਼ ਤੋਂ ਉੱਭਰਨਾ ਵੀ ਤੁਸੀਂ ਆਪ ਹੀ ਆ। ਚੰਗੇ ਤਰੀਕੇ ਨਾਲ ਤੁਸੀਂ ਫੇਮਸ ਹੋਗੇ, ਤੁਹਾਡੀ ਇੱਜ਼ਤ ਬਣੀ ਰਹੂਗੀ, ਪਰ ਜਦੋਂ ਤੁਸੀਂ ਮਾੜੇ ਤਰੀਕੇ ਨਾਲ ਫੇਮਸ ਹੁੰਦੇ, ਤੁਸੀਂ ਫੋਲੋਵਰ ਗੇਨ ਕਰ ਲੋਗੇ, ਬਹੁਤ ਕੁਝ ਗੇਨ ਕਰ ਲੋਗੇ, ਪਰ ਤੁਸੀਂ ਇੱਜ਼ਤ ਨਹੀਂ ਗੇਨ ਕਰ। ਮਾਂ ਪਿਓ ਨੂੰ ਬਲੌਕ ਕਰਕੇ ਕੀ ਬਣੂ? ਦੁਨੀਆ ਨੂੰ ਥੋੜੀ ਬਲੌਕ ਕਰ ਦੋਗੇ ਤੁਸੀਂ, ਠੀਕ ਆ? ਹੁਣ ਕਈ ਦੁਨੀਆ ਤੁਹਾਨੂੰ ਵੇਖਦੀ ਆ, ਉਹ ਦੁਨੀਆ ਤੁਹਾਡੇ ਮਾਂ ਪਿਓ ਨੂੰ ਨਾ ਵਿਖਾਉਂਦੀ ਹੋਊਗੀ। ਮੈਨੂੰ ਰਾਹ 'ਚ ਜਾਂਦੇ ਜਾਂਦੇ ਆ, ਬੱਸ 'ਚ ਜਾਂਦਾ ਬੰਦਾ, ਕਈ ਮਾੜੇ ਲੋਕ ਟੱਕਰਦੇ, ਕਈ ਚੰਗੇ ਲੋਕ ਟੱਕਰਦੇ ਆ ਨਾ, ਕਈ ਮੰਨ ਮੰਨ ਲਓ ਕਿ ਕੋਈ ਦੁਖੀ ਹੋਊਗਾ, ਕੋਈ ਸੁਖੀ ਹੋਊਗਾ, ਇੱਦਾਂ ਵੇਖ ਵੇਖ ਕੇ ਵੇਖ ਵੇਖ ਕੇ ਬੰਦੇ ਨੂੰ ਅਕਲ ਆਉਂਦੀ ਜਾਂਦੀ ਹੈ।
ਆਪਣੀ ਪੰਜਾਬੀ ਕੁੜੀਆਂ ਦੀ ਇੱਕ ਆਦਤ ਹੁੰਦੀ ਹੈ ਕਿ ਕੋਈ ਮੁੰਡਾ ਦੇਖ ਵੀ ਲਵੇ ਤੇ ਆਪਾਂ ਨੂੰ ਖਾਣੇ ਨੂੰ ਚਾਹੀਦਾ। ਬਾਈ ਤਾਂ ਵੀਡੀਓ ਬਣਾਉਂਦਾ ਰਿਹਾ, ਗੁੱਸਾ ਨਹੀਂ ਚੜਿਆ?
ਨਹੀਂ, ਮੈਂ ਨਹੀਂ ਨਹੀਂ ਮੈਂ ਅਸਲ ਵਿੱਚ ਗੱਲ ਇਹ ਆ ਵੀ ਹੁਣ ਮੈਂ ਤੁਹਾਨੂੰ ਕੀ ਦੱਸਾਂ।
ਦੱਸ ਦਾ। ਜਦੋਂ ਪਹਿਲੀ ਵਾਰ ਦੇਖਿਆ ਕਿ ਕੋਈ ਸਰਦਾਰ ਜਿਹਾ ਮੁੰਡਾ ਯਾਰ ਮੇਰੀ ਵੀਡੀਓ ਦੇ ਨਾਲ ਬਣਾਈ ਹੋ ਜਾਂਦਾ, ਹਟਦਾ ਹੀ ਨਹੀਂ।
ਮੈਂ ਵੀਡੀਓ ਪਾਈ ਤੇ ਹੈਗੀ ਵੀ ਜਿੰਨੇ ਵੀ ਮੇਰੇ ਨਾਲ ਡਿਊਟ ਕਰਦੇ, ਮੇਰਾ ਕਿਸੇ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ।
ਬਾਅਦ ਚ ਬਣ ਗਿਆ। ਜਿੱਥੇ ਸੰਜੋਗ ਹੋਣਾ ਕਿਸੇ ਵੀ ਤਰੀਕੇ ਨਾਲ ਹੋ ਜਾਂਦੇ ਆ, ਚਾਹੇ ਨਹੀਂ ਨਹੀਂ, ਚਲੋ SOCIAL MEDIA ਨੇ ਬਣਾਏ ਆ, ਮੰਨ ਲੈਂਦੇ SOCIAL MEDIA ਨੇ ਬਣਾਏ ਆ, ਜੇ ਵਿਚੋਲੇ ਬਣਾ ਲੈਂਦੇ, ਕੋਈ ਵੀ ਬਣਾ ਲੈਂਦੇ, ਸੰਜੋਗ ਹੋਣੇ ਚਾਹੀਦੇ ਆ।
SOCIAL MEDIA ਨੇ ਸੰਜੋਗ ਬਣਾਏ ਨੇ ਤੁਹਾਡੇ?
ਵਧੀਆ ਜਵਾਬ ਨਹੀਂ ਦਿੱਤਾ।
ਕਿਸੇ ਦੇ ਕਹਿ ਵਧੀਆ ਕੁੜੀ, ਵਧੀਆ।
ਕਰਨਾ ਬਾਹਰੋਂ ਕਿੰਨੇ ਕਰਨਾ ਹੁੰਦਾ, ਆਪਣੇ ਰਿਸ਼ਤੇਦਾਰ ਹੀ ਵਿੱਚ ਵਿੱਚ ਇਹੋ ਜਿਹੇ ਹੁੰਦੇ ਆ ਵੀ ਤੁਸੀਂ ਕਿਹੜੇ ਚੱਕਰਾਂ 'ਚ ਪਾਤਾ, ਕੀ ਕਰਤਾ, ਕੀ ਨਹੀਂ ਕਰਤਾ, ਪਰ ਸਾਨੂੰ ਪਤਾ ਕਿ ਅਸੀਂ ਜੋ ਕਰਨ ਦੇ ਸਹੀ ਕਰਨ ਦੇ।
ਬਾਈ ਤੁਹਾਡਾ ਬਾਹਲਾ ਜ਼ੋਰ ਲੱਗਿਆ ਤੇ ਅੱਜ ਗੱਲਬਾਤ ਸਿਰੇ ਲੱਗੀ ਹੋਈ ਆ, ਕਿਵੇਂ ਦਾ ਮਹਿਸੂਸ ਹੁੰਦਾ ਹੈ?
ਨਹੀਂ ਨਹੀਂ, ਬਹੁਤ ਵਧੀਆ। ਬਾਕੀ ਜਿੱਥੇ ਸੰਜੋਗ ਹੋਣਾ ਕਿਸੇ ਵੀ ਤਰੀਕੇ ਨਾਲ ਹੋ ਜਾਂਦੇ ਆ, ਚਾਹੇ ਨਹੀਂ ਨਹੀਂ, ਚਲੋ SOCIAL MEDIA ਨੇ ਬਣਾਏ ਆ, ਮੰਨ ਲੈਂਦੇ SOCIAL MEDIA ਨੇ ਬਣਾਏ ਆ, ਜੇ ਵਿਚੋਲੇ ਬਣਾ ਲੈਂਦੇ, ਕੋਈ ਵੀ ਬਣਾ ਲੈਂਦੇ, ਸੰਜੋਗ ਹੋਣੇ ਚਾਹੀਦੇ ਆ।
SOCIAL MEDIA ਨੇ ਸੰਜੋਗ ਬਣਾਏ ਨੇ ਤੁਹਾਡੇ?
ਉਹ ਰੱਬ ਕਿਸੇ ਵੀ ਤਰੀਕੇ ਨਾਲ ਮਿਲਾ ਦਿੰਦਾ ਵਾ, ਚਾਹੇ ਉਹ SOCIAL MEDIA ਹੋਏ, ਚਾਹੇ ਵਿਚੋਲੇ ਹੋਣ, ਚਾਹੇ ਇਦਾਂ ਹੋਏ, ਜਿੱਦਾਂ ਮਰਜ਼ੀ ਹੋਏ, ਜਿੱਦੇ ਜਿੱਥੇ ਸੰਜੋਗ ਲਿਖੇ ਨੇ ਉੱਥੇ ਹੋ ਕੇ ਰਹਿਣਾ, ਕਿਸੇ ਵੀ ਤਰੀਕੇ ਨਾਲ ਕਰ।
ਅੱਛਾ, ਜਦੋਂ ਨਾ ਆਪਣੀ ਪੰਜਾਬੀ ਕੁੜੀਆਂ ਦੀ ਇੱਕ ਆਦਤ ਹੁੰਦੀ ਹੈ ਕਿ ਕੋਈ ਮੁੰਡਾ ਦੇਖ ਵੀ ਲਵੇ ਤੇ ਆਪਾਂ ਨੂੰ ਖਾਣੇ ਨੂੰ ਚਾਹੀਦਾ, ਬਾਈ ਤਾਂ ਵੀਡੀਓ ਬਣਾਉਂਦਾ ਰਿਹਾ, ਗੁੱਸਾ ਨਹੀਂ ਚੜਿਆ?
ਨਹੀਂ, ਮੈਂ ਨਹੀਂ ਨਹੀਂ ਮੈਂ ਅਸਲ ਵਿੱਚ ਗੱਲ ਇਹ ਆ ਵੀ ਹੁਣ ਮੈਂ ਤੁਹਾਨੂੰ ਕੀ ਦੱਸਾਂ।
ਦੱਸ ਦਾ।
ਨਹੀਂ ਨਹੀਂ, ਗੁੱਸੇ ਵਾਲੀ ਕੋਈ ਨਹੀਂ, ਉਦੋਂ ਕਾਫੀ ਜਣਾ ਜਾਣੇ ਡਿਊਟ ਕਰਦੇ ਸੀ, ਪਰ ਚਲੋ ਅਸੀਂ ਆਪਣੀ ਵਲੋਗ ਵੀ ਇੱਕ ਸ਼ੁਰੂ ਕੀਤਾ ਆ, ਉਹ ਸ਼ੁਰੂ ਨਹੀਂ ਕੀਤਾ, ਸੌਰੀ, ਵਲੋਗ ਪਾਇਆ ਵਾ ਕਿ ਵੇਖੋ ਇੱਕ ਇਹ ਜਿਹੜੀ ਡਿਊਟ ਕਰਨ ਵਾਲੀ ਗੱਲ ਆ ਨਾ, ਚਲੋ ਇਹ ਸੱਚੀ ਆ, ਉਦੋਂ ਨਹੀਂ ਜਾਣਦੇ, ਪਰ ਮੈਂ ਪਹਿਲਾਂ ਵੀ ਦੱਸਿਆ ਕਿ ਸਾਡੀ ਰਿਸ਼ਤੇਦਾਰੀ ਵਿੱਚ ਦੀ ਵਿੱਚ ਨਿਕਲ ਆਈ ਸੀ, ਪਰ ਜੇ ਤੁਸੀਂ ਕਹੋ ਵੀ ਜ਼ੋਰ ਲੱਗਾ ਇਹਨਾਂ ਦਾ, ਤੇ ਹਾਂ ਉਹ ਤੇ ਲੱਗਾ ਹੈ।
ਜ਼ੋਰ ਲੱਗਾ,
ਹਾਂ।
ਜਦੋਂ ਪਹਿਲੀ ਵਾਰ ਦੇਖਿਆ ਕਿ ਕੋਈ ਸਰਦਾਰ ਜਿਹਾ ਮੁੰਡਾ ਯਾਰ ਮੇਰੀ ਵੀਡੀਓ ਦੇ ਨਾਲ ਬਣਾਈ ਹੋ ਜਾਂਦਾ, ਹਟਦਾ ਹੀ ਨਹੀਂ।
ਮੈਂ ਵੀਡੀਓ ਪਾਈ ਤੇ ਹੈਗੀ ਵੀ ਜਿੰਨੇ ਵੀ ਮੇਰੇ ਨਾਲ ਡਿਊਟ ਕਰਦੇ, ਮੇਰਾ ਕਿਸੇ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ।
ਬਾਅਦ ਚ ਬਣ ਗਿਆ।
ਹੁਣ ਉਹੀ ਵੀਡੀਓ ਦਿਖਾ ਦਿਖਾ ਕੇ ਮੈਨੂੰ ਤੰਗ ਕਰਦੇ ਹੁੰਦੇ।
ਮੈਂ ਕਹਿਣਾ ਨਾ, ਮੈਂ ਉਦੋਂ ਤਾਂ ਕਹਿੰਦੇ ਜਿਹੜੇ ਡਿਊਟ ਕਰਦੇ ਮੇਰੇ ਕੁਛ ਨਹੀਂ ਲੱਗਦੇ। ਹੁਣ ਮੈਂ ਕਿਹਾ ਬਾਕੀ ਇਹਨੇ ਵੀ ਕਿਹਾ, ਕਹਿੰਦੀ ਬਾਕੀ ਸੰਜੋਗ ਦੀ ਗੱਲ ਆ। ਮੈਨੂੰ ਉਦੋਂ ਇਹ ਵੀ ਚੀਜ਼ ਨਹੀਂ ਪਤਾ ਕਿ ਹੁਣ ਕਿਉਂਕਿ ਆਪਣੀ ਰਿਸ਼ਤੇਦਾਰੀ ਵੀ ਹੈਗੀ ਤੇ ਮੈਂ ਡਿਊਟ ਕੀਤਾ, ਮੈਂ ਇਹ ਸਮਝੀ ਨਹੀਂ ਕਿ ਇਦਾਂ।
ਤੁਹਾਨੂੰ ਪਤਾ ਸੀ ਰਿਸ਼ਤੇਦਾਰੀ ਪਊਗੀ?
ਨਹੀਂ,
ਨਹੀਂ, ਸਾਡੇ ਵਿੱਚ ਕੋਈ ਨਹੀਂ, ਉਹ ਤਾਂ ਸਾਨੂੰ ਬਾਅਦ ਚ ਹੀ ਪਤਾ ਲੱਗਾ ਕਿ ਰਿਸ਼ਤੇ
ਗੱਲ ਹੁੰਦੀ ਨਾ ਆਪਣੇ ਪੰਜਾਬ 'ਚ ਨਾ ਦੂਰ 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 ਤੱਕ ਰਿਸ਼ਤੇਦਾਰੀਆਂ ਨਿਕਲ ਆਉਂਦੀਆਂ ਬਹੁਤ। ਤੁਸੀਂ ਇਹ ਨਹੀਂ ਕਹਿ ਸਕਦੇ ਕਿ
ਪਰ ਦੂਰ ਦੀ ਰਿਸ਼ਤੇਦਾਰੀਆਂ ਦਾ ਚੱਕਰ ਵੀ ਬਾਹਲਾ ਪੈ ਜਾਂਦਾ, ਕਿਉਂਕਿ ਵਿੱਚ ਬਾਹਲੇ ਸਲਾਹ ਦੇਣੇ ਵਾਲੇ ਟੱਕਰ ਜਾਂਦੇ ਨੇ।
ਸਲਾਹ ਇਹਨਾਂ ਨੂੰ ਵੀ ਦਿੱਤੀਆਂ ਗਈਆਂ ਨੇ, ਪਰ ਇਹਨਾਂ ਨੇ ਮੰਨੀਆਂ ਨਹੀਂ ਆ। ਮੰਮੀ ਆਂਦੇ ਵੀ ਨਾ, ਅਸੀਂ ਇਹਦੀ ਮੰਨਣੀ ਨਹੀਂ ਹੈਗੀ ਬਸ। ਕਿਉਂ ਵੀ
ਆਈ ਚਲੋ ਸਾਨੂੰ ਇਹ ਹੁੰਦਾ ਵੀ ਕੋਈ ਕੁੜੀ ਵਧੀਆ ਹੋਵੇ ਬਸ ਠੀਕ ਆ। ਕਿਸੇ ਦੀਆਂ ਕਿਸੇ ਦੀਆਂ ਕਿਸੇ ਦੀਆਂ ਗੱਲਾਂ ਵਿੱਚ ਆਣ ਕੇ ਐਵੇਂ ਆਪਣਾ ਘਰ ਬਰਬਾਦ ਨਾ ਕਰਨ ਨਾਲੋਂ ਕਹਿੰਦੇ ਆ ਵੀ ਗੱਲ ਅੱਖੀ ਅੱਖੀਂ ਦੇਖੀ ਕੰਨੀ ਸੁਣੀ ਗੱਲ ਆਪਣੀ ਮੰਨੋ।
ਵਧੀਆ ਕੁੜੀ।
ਕਿਸੇ ਦੇ ਕਹਿ ਵਧੀਆ ਕੁੜੀ ਵਧੀਆ, ਕਿਸੇ ਦੀ ਗੱਲ ਤੇ ਨਾ ਆਓ ਹੈਗਾ, ਆਪਣੇ ਜੋ ਅੱਖੀਂ ਦੇਖਿਆ ਕੰਨੀ ਸੁਣਿਆ ਬਸ ਉਹੀ ਗੱਲ ਮੰਨੋ, ਕਿਸੇ ਦੇ ਕਹਿਣ ਤੇ ਕੋਈ ਯਕੀਨ ਨਾ ਕਰੋ।
ਵਧੀਆ ਕੁੜੀ ਦਾ ਤੁਸੀਂ ਜਵਾਬ ਨਹੀਂ ਦਿੱਤਾ।
ਅੱਛਾ ਬਾਈ, ਸੱਚੀ ਸਿਆਣਾ ਕਿ ਕੈਮਰੇ ਮੂਹਰੇ ਇੰਨੀ ਸਿਆਣੀ ਗੱਲਾਂ ਕਰ ਰਿਹਾ?
ਨਹੀਂ ਨਹੀਂ, ਸਿਆਣੇ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਲੋਕਾਂ ਵਿੱਚ ਵਿਚਰਨ ਦਾ ਬਹੁਤ ਜ਼ਿਆਦਾ ਪਤਾ ਹੈ। ਜਦੋਂ ਪਤਾ ਕੀ ਹੁੰਦਾ, ਬੰਦੇ ਨੂੰ ਸ਼ੁਰੂ ਤੋਂ ਜ਼ਿੰਮੇਵਾਰੀਆਂ ਪੈ ਜਾਣ, ਬੰਦਾ ਸਿਆਣਾ ਹੋ ਜਾਂਦਾ। ਤੇ ਉਹੀ ਗੱਲ ਮੇਰੇ ਨਾਲ ਵੀ ਹੋਈ, ਉਹੀ PRABH ਨਾਲ ਹੋਈ। ਸ਼ੁਰੂ ਤੋਂ ਜ਼ਿੰਮੇਵਾਰੀਆਂ ਪਈਆਂ, ਇਸ ਕਰਕੇ ਦੁਨੀਆਦਾਰੀ ਸਿੱਖ।
ਜਦੋਂ ਨਾ
ਅੱਛਾ RAMAN, ਮੈਨੂੰ ਏਦਾਂ ਦੱਸੋ, ਤੁਹਾਡੀ ਅਸੀਂ ਜਦੋਂ ਸਟਾਰਟਿੰਗ 'ਚ ਵੀਡੀਓ ਦੇਖਦੇ ਸੀ ਨਾ, ਘਰ ਦੇ ਵਿੱਚ ਫਾਈਨੈਂਸ਼ੀਅਲੀ ਕੰਡੀਸ਼ਨ ਇੰਨੀ ਸਟਰੋਂਗ ਨਹੀਂ ਸੀ, ਤੇ ਅੱਜ ਸਮਾਂ ਬਦਲਿਆ ਏ, ਉਹ ਸਮੇਂ ਨੂੰ ਜਦੋਂ ਯਾਦ ਕਰਦੇ ਹੋ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਹਾਂਜੀ, ਹਾਂ, ਉਹ ਸਮੇਂ ਨੂੰ ਤੇ ਵੈਸੇ ਕਹਿਣਾ ਚਾਹੀਦਾ ਕਿ ਆਪਣੇ ਪਿਛਲੇ ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ ਹਨਾ, ਜਿੱਦਾਂ ਵੀ ਆ। ਪਰ ਅੱਜ ਮਹਾਰਾਜ ਨੇ ਚਲੋ ਇੰਨਾ ਕੁਝ ਦੇ ਦਿੱਤਾ, ਪਰ ਇੰਨਾ ਮਾਣ ਨਹੀਂ ਕਰੀਦਾ ਵੀ ਚਲੋ ਇੱਥੇ ਅੱਜ ਤੱਕ ਪਹੁੰਚੇ। ਪਰ ਇਹ ਆ ਕਿ ਗਰੀਬੀ ਬੜੀ ਮਾੜੀ ਚੀਜ਼ ਹੁੰਦੀ ਕਿ ਇਹਨੂੰ ਮਿਲਣੀ ਨਹੀਂ ਚਾਹੀਦੀ, ਪਰ ਜੇ ਤੁਹਾਨੂੰ ਮਿਲੀ ਆ ਤੇ ਕੱਟਣੀ ਵੀ ਤੁਸੀਂ ਆ, ਤੇ ਉਹ ਚੀਜ਼ ਤੋਂ ਉੱਭਰਨਾ ਵੀ ਤੁਸੀਂ ਆਪ ਹੀ ਆ।
ਤੁਹਾਨੂੰ ਕੀ ਸਿਖਾਇਆ ਗਰੀਬੀ ਨੇ?
ਮੈਨੂੰ ਤੇ ਇਹੀ ਸਿਖਾਇਆ ਵਾ ਕਿ ਚਲੋ ਅੱਜ ਜਿੱਥੋਂ ਤੱਕ ਮਿਹਨਤ ਕਰਕੇ ਪਹੁੰਚੇ, ਮੈਨੂੰ ਬਹੁਤ ਵਧੀਆ ਲੱਗੇਗਾ। ਪਰ ਗਰੀਬੀ ਨਾ ਇੱਕ ਬਹੁਤ ਮਾੜੀ ਚੀਜ਼ ਹੁੰਦੀ ਆ ਕਿ ਜਦੋਂ ਤੁਸੀਂ ਇਹ ਚੀਜ਼ 'ਚ ਪੈ ਜਾਂਦੇ ਜੇ ਨਾ, ਤੁਹਾਨੂੰ ਬਹੁਤ ਜ਼ਿਆਦਾ ਨਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ।
ਅਕਸਰ ਨਾ ਕੁੜੀਆਂ ਨੂੰ ਇਹ ਚੀਜ਼ ਜ਼ਰੂਰ ਹੁੰਦੀ ਆ, ਜਿਵੇਂ ਤੁਸੀਂ ਵੀਡੀਓਜ਼ ਬਣਾ ਰਹੇ ਸੀਗੇ SOCIAL MEDIA ਤੇ, ਟੋਕਣ ਟਕਾਈ ਕਿਉਂ ਲੱਗ ਗਏ ਤੁਸੀਂ, ਕਿਹੜੇ ਚੱਕਰਾਂ 'ਚ ਕੁੜੀ ਪਾਤੀ ਆ, ਤੇ ਅੱਜ ਉਹ ਸਮਾਂ ਯਾਦ ਆਉਂਦਾ ਤੁਹਾਨੂੰ?
ਮੈਨੂੰ ਤੇ ਹਾਂ ਇਹ ਇਦਾਂ ਕਰਦੇ ਰਹੇ ਆ ਆਪਣੇ ਕਰਨਾ, ਬਾਹਰੋਂ ਕਿੰਨੇ ਕਰਨਾ ਹੁੰਦਾ, ਆਪਣੇ ਰਿਸ਼ਤੇਦਾਰੀ ਵਿੱਚ ਵਿੱਚ ਇਹੋ ਜਿਹੇ ਹੁੰਦੇ ਆ ਵੀ ਤੁਸੀਂ ਕਿਹੜੇ ਚੱਕਰਾਂ 'ਚ ਪਾਤਾ, ਕੀ ਕਰਤਾ, ਕੀ ਨਹੀਂ ਕਰਤਾ। ਪਰ ਸਾਨੂੰ ਪਤਾ ਕਿ ਅਸੀਂ ਜੋ ਕਰਨ ਡੇ ਸਹੀ ਕਰਨ ਡੇ। ਜੇ ਕੋਈ ਗਲਤ ਤਰੀਕੇ ਨਾਲ ਕਰਦਾ ਹੈ ਨਾ, ਸਾਡੇ ਘਰ ਦੇ ਉਹਨੂੰ ਜਵਾਬ ਦੇਣਗੇ ਵੀ ਹਾਂ ਇਹ ਚੀਜ਼ ਹੈਗੀ ਆ। ਪਰ ਜਦੋਂ ਉਹਨਾਂ ਨੂੰ ਪਤਾ ਹੈ ਕਿ ਇਹ ਸਹੀ ਚੀਜ਼ ਕਰਨ ਡਿਆ, ਕੋਈ ਗਲਤ ਚੀਜ਼ ਨਹੀਂ ਵਿਖਾਉਣ ਡਿਆ ਹੈਗੇ, ਤੇ ਉਹਨਾਂ ਨੇ ਸਾਨੂੰ ਪੂਰੀ ਪੂਰੀ ਸਪੋਰਟ ਕੀਤੀ ਹੈ।
ਦੇਖੋ RAMAN, ਅੱਜ ਨਾ ਬੇਸ਼ੱਕ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਵੀਡੀਓਜ਼ ਬਣਾਉਂਦੇ ਹੋ, ਲੋਕ ਪਿਆਰ ਦਿੰਦੇ ਨੇ, ਪਰ ਅੱਜ ਕੱਲ੍ਹ ਨਾ SOCIAL MEDIA ਤੇ ਕੁੜੀਆਂ ਨੇ ਇੱਕ ਨਵਾਂ ਹੀ ਤਰੀਕਾ ਅਪਣਾ ਲਿਆ ਫੇਮਸ ਹੋਣ ਦਾ। ਆਪਾਂ ਕੀ ਗੱਲ ਕਰ ਰਹੇ ਹਾਂ ਤੁਹਾਨੂੰ ਪਤਾ, ਕੀ ਲੱਗਦਾ ਕਿ ਕਿਤੇ ਨਾ ਕਿਤੇ ਸਹੀ ਹੈ, ਪਰ ਮਾਂ-ਬਾਪ ਵੀ ਉੱਥੇ ਫਿਰ ਗਲਤ ਨਹੀਂ ਨਾ, ਉਹਨਾਂ ਨੂੰ ਪਤਾ SOCIAL MEDIA ਤੇ ਚੱਲ ਕੀ ਰਿਹਾ ਹੈ।
ਮੈਨੂੰ ਤੇ ਇਹ ਚੀਜ਼ ਖੁਦ ਨਹੀਂ ਚੰਗੀ ਲੱਗਦੀ ਹੁੰਦੀ ਕਈ ਕਈ ਵਾਰ ਕਿ ਵੇਖੋ, ਇੱਕ ਨਾ ਚੰਗੇ ਤਰੀਕੇ ਨਾਲ ਫੇਮਸ ਹੋਣਾ ਨਾ ਬਹੁਤ ਔਖਾ ਹੈ ਇੱਕ ਮਾੜੇ ਤਰੀਕੇ ਨਾਲੋਂ। ਮਾੜੇ ਤਰੀਕੇ ਨਾਲ ਤੁਸੀਂ ਫਟਾਫਟ ਫੇਮਸ ਹੋ ਜਾਂਦੇ, ਪਰ ਚੰਗੇ ਤਰੀਕੇ ਨਾਲ ਫੇਮਸ ਹੋਣਾ ਬਹੁਤ ਔਖਾ ਆ। ਪਰ ਚੰਗੇ ਤਰੀਕੇ ਨਾਲ ਤੁਸੀਂ ਫੇਮਸ ਹੋਗੇ, ਤੁਹਾਡੀ ਇੱਜ਼ਤ ਬਣੀ ਰਹੂਗੀ। ਪਰ ਜਦੋਂ ਤੁਸੀਂ ਮਾੜੇ ਤਰੀਕੇ ਨਾਲ ਫੇਮਸ ਹੁੰਦੇ, ਤੁਸੀਂ ਫੋਲੋਵਰ ਗੇਨ ਕਰ ਲੋਗੇ, ਬਹੁਤ ਕੁਝ ਗੇਨ ਕਰ ਲੋਗੇ, ਪਰ ਤੁਸੀਂ ਇੱਜ਼ਤ ਨਹੀਂ ਗੇਨ ਕਰ ਸਕਦੇ।
ਪਰ ਅੱਜ ਕੱਲ੍ਹ ਲੋਕ ਦੇਖਦੇ ਨਹੀਂ ਇਸ ਚੀਜ਼ ਨੂੰ ਕਿ ਸਾਨੂੰ ਮਤਲਬ ਆਪਣੇ ਕਹਿੰਦੇ ਮਾਂ-ਬਾਪ ਨੂੰ ਬਲੋਕ ਕਰਿਆ ਹੁੰਦਾ ਤੇ ਆਪਣੀ ਫਾਈਲ ਪਬਲਿਕਸ ਕਰਕੇ ਤੇ ਜੋ ਮਰਜ਼ੀ।
ਬਈ ਵੇਖੋ, ਮਾਂ ਪਿਓ ਨੂੰ ਬਲੌਕ ਕਰਕੇ ਕੀ ਬਣੂ? ਦੁਨੀਆ ਨੂੰ ਥੋੜੀ ਬਲੌਕ ਕਰ ਦੋਗੇ ਤੁਸੀਂ, ਠੀਕ ਆ? ਹੁਣ ਕਈ ਦੁਨੀਆ ਤੁਹਾਨੂੰ ਵੇਖਦੀ ਆ, ਉਹ ਦੁਨੀਆ ਤੁਹਾਡੇ ਮਾਂ ਪਿਓ ਨੂੰ ਨਾ ਵਿਖਾਉਂਦੀ ਹੋਊਗੀ? ਇੱਦਾਂ ਥੋੜੀ ਹੋ ਸਕਦਾ। ਮਾਂ ਪਿਓ ਨੂੰ ਬਲੌਕ ਕਰ ਸਕਦੇ, ਦੁਨੀਆ ਵੇਖਦੀ ਆ, ਰਿਸ਼ਤੇਦਾਰ ਵੇਖਦੇ, ਕਿਹਨੂੰ ਕਿਹਨੂੰ ਬਲੌਕ ਕਰ ਦੋਗੇ ਤੁਸੀਂ? ਪਤਾ ਸਾਰਾ ਕੁਝ ਹੁੰਦਾ ਆ। ਹੁਣ ਇਹ ਨਹੀਂ ਕਹਿ ਸਕਦੇ ਕਿ ਸ਼ਾਇਦ ਮਾਂ ਪਿਓ ਉਹਨਾਂ ਸਾਹਮਣੇ ਕਹਿ ਲਓ ਕਿ ਥੋੜਾ ਹੋ ਜਾਂਦਾ ਹੈ, ਮਜਬੂਰ ਹੋ ਜਾਂਦਾ ਹੈ ਜਾਂ ਕੁਛ ਹੋ ਜਾਂਦਾ ਹੈ, ਕੋਈ ਗੱਲਬਾਤ ਤੇ ਹੋਊਗੀ, ਨਹੀਂ ਤੇ ਇੱਦਾਂ ਤੇ ਹੁੰਦਾ ਨਹੀਂ ਕਿ ਕੋਈ ਵੀ ਮਾਂ ਪਿਓ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਲਈ ਸਪੋਰਟ ਕਰੇ।
ਦੇਖੋ ਰਮਨ, ਅੱਜ SOCIAL MEDIA ਨੇ ਤੁਹਾਡੀ ਜ਼ਿੰਦਗੀ ਬਦਲੀ ਹੈ, ਮੈਂ ਕਹਿੰਦਾ ਦੋਵਾਂ ਦੀ ਜ਼ਿੰਦਗੀ SOCIAL MEDIA ਨੇ ਬਦਲੀ ਆ। ਅੱਜ ਤੁਹਾਡੇ ਕੋਲ ਸਭ ਕੁਝ ਹੈ, ਪਰ ਮੈਂ ਕੁਝ ਸਿੱਖਣ ਦੇ ਲਈ ਤੁਹਾਡੇ ਕੋਲੋਂ ਇਹ ਜ਼ਰੂਰ ਪੁੱਛਣਾ ਚਾਹੂੰਗਾ, ਉਹ ਸਮਾਂ ਕਿਹੋ ਜਿਹਾ ਸੀ ਜਦੋਂ ਪੱਲੇ ਕੁਝ ਨਹੀਂ ਸੀ ਤੇ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਸੀ?
ਵੇਖੋ, ਉਹ ਸਮਾਂ ਤੇ ਬਹੁਤ ਮਾੜਾ ਸੀ, ਕਿਉਂਕਿ ਮੈਂ ਜੌਬ ਕਰਦੀ ਰਹੀ ਹਾਂ। ਮੈਂ ਨਰਸਿੰਗ ਦੀ ਜੌਬ ਕੀਤੀ ਆ, ਮੈਂ ਛੇ ਸੱਤ ਸਾਲ ਜੌਬ ਕੀਤੀ ਆ ਹਸਪੀਟਲ ਵਿੱਚ, ਤੇ ਜੌਬ ਕਰਕੇ ਵੀ ਮੰਨ ਲਓ ਤੁਸੀਂ ਮਹੀਨੇ ਦਾ ਦਸ ਹਜ਼ਾਰ ਕਮਾਉਣ ਡਏ ਜੇ, ਤੇ ਉਹਦੇ ਨਾਲ ਤੁਸੀਂ ਘਰ ਦੇ ਖਰਚੇ ਕਿੰਨੇ ਕੁ ਕੱਢ ਲੋਗੇ, ਠੀਕ ਆ? ਤੇ ਇੱਦਾਂ ਹੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਵੈਸੇ ਵੀ ਇਹੋ ਜਿਹੀਆਂ ਪ੍ਰੋਬਲਮ ਨਾ ਸ਼ੇਅਰ ਕੀਤੀਆਂ ਨਹੀਂ ਵੈਸੇ ਕਦੀ ਕਿਸੇ ਨਾਲ, ਪਰ ਉਹ ਸਮਾਂ ਯਾਦ ਕਰਾਂ ਤੇ ਹੁਣ ਹੁੰਦਾ ਹੈ ਕਿ ਫਿਰ ਵੀ ਮਹਾਰਾਜ ਨੇ ਸਾਨੂੰ ਅੱਜ ਬਹੁਤ ਵਧੀਆ ਜਗ੍ਹਾ ਤੇ ਰੱਖਿਆ ਹੈ।
ਅੱਛਾ, ਨਹੀਂ ਗੱਲਾਂ ਕਿੱਥੋਂ ਆਉਂਦੀਆਂ ਨੇ?
ਮੈਂ ਮੈਂ ਕਹਿਣ ਡਈ ਆ ਕਿ ਵੇਖੋ, ਜਦੋਂ ਛੋਟੇ ਨੂੰ ਛੋਟੇ ਜਿਹੇ ਨੂੰ ਜ਼ਿੰਮੇਵਾਰੀਆਂ ਪੈ ਜਾਣ। ਹੁਣ ਅਸੀਂ ਇੰਨੀ ਕੁ ਜ਼ਿਆਦਾ ਦੁਨੀਆਦਾਰੀ ਵੇਖ ਲਈ, ਮੈਂ ਜੌਬ ਕੀਤੀ ਆ, ਮੈਨੂੰ ਰਾਹ 'ਚ ਜਾਂਦੇ ਜਾਂਦੇ ਆ, ਬੱਸ 'ਚ ਜਾਂਦਾ ਬੰਦਾ, ਕਈ ਮਾੜੇ ਲੋਕ ਟੱਕਰਦੇ, ਕਈ ਚੰਗੇ ਲੋਕ ਟੱਕਰਦੇ ਆ ਨਾ, ਕਈ ਮੰਨ ਲਓ ਕਿ ਕੋਈ ਦੁਖੀ ਹੋਊਗਾ, ਕੋਈ ਸੁਖੀ ਹੋਊਗਾ। ਇੱਦਾਂ ਵੇਖ ਵੇਖ ਕੇ ਵੇਖ ਵੇਖ ਕੇ ਬੰਦੇ ਨੂੰ ਅਕਲ ਆਉਂਦੀ ਜਾਂਦੀ ਹੈ ਕਿ ਦੁਨੀਆਦਾਰੀ ਕਿੱਦਾਂ ਦੀ। ਤੁਸੀਂ ਦੁਨੀਆਦਾਰੀ ਸਿੱਖ ਜਾਓਗੇ ਨਾ, ਤੇ ਤੁਸੀਂ ਅੱਗੇ ਕਦੀ ਧੋਖਾ ਨਹੀਂ ਖਾਂਦੇ ਹੈਗੇ।